Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੁਜਾ ਸ਼ਰਮਾ ਔਰ ਲਗਾਤਾਰ ਸਰਗਰਮੀਆਂ ਐਮਪੀ ਚੋਣਾਂ ਨੂੰ ਲੈ ਕੇ ਤੇਜ਼ ਹੁੰਦੀਆਂ ਜਾ ਰਹੀਆਂ ਨੇ।
ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਅਸੀਂ ਤੁਹਾਡੇ ਨਾਲ ਹਰ ਲੜਾਈ 'ਚ ਖੜੇ ਹੋਏ ਹਾਂ। ਤੁਸੀਂ ਇੱਕ ਸਿਲੈਕਟਿਵਲੀ ਕਿਸੇ ਦਾ ਵਿਰੋਧ ਨਾ ਕਰੋ, ਆਪ ਜੀ ਨੂੰ ਬੇਨਤੀ ਆ।
ਜਿੱਥੇ ਇੱਕ ਪਾਸੇ ਕਾਂਗਰਸ, ਆਮ ਆਦਮੀ ਪਾਰਟੀ ਔਰ ਅਕਾਲੀ ਦਲ ਆਪਣਾ ਪ੍ਰਚਾਰ ਕਰ ਰਹੀਆਂ ਨੇ, ਉੱਥੇ ਹੀ ਭਾਜਪਾ ਆਪਣੇ ਪੱਧਰ ਤੇ ਆਪਣਾ ਪ੍ਰਚਾਰ ਜ਼ਰੂਰ ਕਰ ਰਹੀ ਹੈ, ਲੇਕਿਨ ਵੱਡੇ ਪੱਧਰ ਤੇ ਭਾਜਪਾ ਦੇ ਵਿੱਚ ਹੁਣ ਜਿਹੜੇ ਲੋਕ ਨੇ ਉਹ ਵੀ ਸ਼ਾਮਲ ਹੋ ਰਹੇ ਨੇ, ਕੋਈ ਅਕਾਲੀ ਦਲ ਤੋਂ, ਕੋਈ ਕਾਂਗਰਸ ਤੋਂ ਔਰ ਕੋਈ ਆਮ ਆਦਮੀ ਪਾਰਟੀ ਤੋਂ।
ਜੇ ਕਰਜ਼ਾ ਮਾਫੀ ਦੀ ਗੱਲ ਆ ਤੇ ਕਰਜ਼ਾ ਮਾਫ ਤੇ ਆਮ ਆਦਮੀ ਪਾਰਟੀ ਨੇ ਲਿਖ ਕੇ ਤੁਹਾਨੂੰ ਗਰੰਟੀ ਦਿੱਤੀ ਹੋਈ ਕਿ ਅਸੀਂ ਕਰਜ਼ਾ ਮਾਫ ਕਰਾਂਗੇ। ਉਹਨਾਂ ਦੇ ਖਿਲਾਫ ਤੁਹਾਨੂੰ ਪ੍ਰਦਰਸ਼ਨ ਨਾ ਕਰਨਾ ਚਾਹੀਦਾ। ਸਭ ਦਾ ਵਿਰੋਧ ਕਰੋ, ਕੋਈ ਗੱਲ ਨਹੀਂ, ਲੇਕਿਨ ਸਿਲੈਕਟਿਵ ਨਾ ਕਰੋ। ਮੇਰੇ ਤੇ ਚਰਨਾਂ 'ਚ ਬੇਨਤੀ ਧੰਨਵਾਦ। ਦੇਖੋ, ਚਾਰ ਸੀਟਾਂ ਤੇ ਇਸ ਵੇਲੇ ਕਨਫਰਮ ਨੇ ਸਾਡੀ,
ਲਗਾਤਾਰ ਜਿਹੜੀਆਂ ਨੇ ਉਹ ਸਰਗਰਮੀਆਂ ਇੱਧਰ ਵੀ ਤੇਜ਼ ਨੇ। ਹੁਣ ਇਹਨਾਂ ਦਾ ਕਿੰਨਾ ਕੁ ਫਾਇਦਾ ਜਿਹੜਾ ਹੈ ਉਹ ਭਾਜਪਾ ਨੂੰ ਪੰਜਾਬ ਦੇ ਵਿੱਚ ਹੁੰਦਾ, ਉਹ ਦੇਖਣਾ ਹੋਏਗਾ, ਕਿਉਂਕਿ ਤੇਰਾਂ ਸੀਟਾਂ ਨੇ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਪਹਿਲੀ ਵਾਰੀ ਭਾਜਪਾ ਲੜਨ ਜਾ ਰਹੀ ਹੈ।
ਔਰ ਉਸ ਤੋਂ ਬਾਅਦ ਅਸੀਂ ਅੱਗੇ ਰੋਜ਼ ਵਧ ਰਹੇ ਹਾਂ, ਬਾਕੀ ਪਾਰਟੀਆਂ ਥੱਲੇ ਆ ਰਹੀਆਂ, ਅਸੀਂ ਉੱਪਰ ਜਾ ਰਹੇ ਹਾਂ।
ਸਰ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਭਾਜਪਾ ਲੜਨ ਜਾ ਰਹੀ ਹੈ, ਲੇਕਿਨ ਉੱਥੇ ਹੀ ਭਾਜਪਾ ਦੇ ਵਿੱਚ ਹੁਣ ਸ਼ਾਮਿਲ ਜਿਹੜੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਹੋ ਰਹੇ। ਇਹਦਾ ਕਿੰਨਾ ਕੁ ਬੈਨੀਫਿਟ ਤੁਹਾਨੂੰ ਲੱਗ ਰਿਹਾ ਪੰਜਾਬ 'ਚ ਭਾਜਪਾ ਨੂੰ ਦੇਖਣ ਨੂੰ ਮਿਲੇਗਾ?
ਨਹੀਂ, ਡੈਫੀਨੇਟਲੀ ਜੀ, ਬੰਦਾ ਤੇ ਇੱਕ ਵੀ ਸ਼ਾਮਲ ਹੋਵੇ ਉਹਦਾ ਹੀ ਮਿਲਦਾ ਹੈ। ਇੱਥੇ ਤਿੰਨ ਸਿਟਿੰਗ ਮੈਂਬਰ ਪਾਰਲੀਮੈਂਟ ਸ਼ਾਮਲ ਹੋ ਗਏ। ਦੇਖੋ, ਮੈਂ ਪੰਜਾਬ ਦੇ ਲੋਕਾਂ ਨੂੰ ਔਰ ਟੀਵੀ ਤੁਹਾਡੀ ਟੀਵੀ ਚੈਨਲ ਤੋਂ ਦੱਸਣਾ ਚਾਹੁੰਦਾ ਹੈ, ਅੱਜ ਬੀਜੇਪੀ ਪੰਜਾਬ ਅੰਦਰੋਂ ਪਾਰਟੀ ਆ ਜਿਹਦੇ ਆਮ ਆਦਮੀ ਔਰ ਅਕਾਲੀ ਦਲ ਤੋਂ ਜ਼ਿਆਦਾ ਕੈਂਡੀਡੇਟ ਜਿੱਤੇ ਕੈਂਡੀਡੇਟ ਖੜੇ ਨੇ ਇਸ ਵੇਲੇ। ਸਿਰਫ ਸਾਡੇ ਤੋਂ ਜ਼ਿਆਦਾ ਜਿੱਤੇ ਕੈਂਡੀਡੇਟ ਕਾਂਗਰਸ ਦੇ ਨੇ, ਵਰਨਾ ਚਾਰ ਸਾਡੇ ਜਿੱਤੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ ਇਸ ਵੇਲੇ। ਔਰ ਜਦੋਂ ਵੀ ਕੋਈ ਪਾਰਟੀ ਦੇ ਅੰਦਰ ਹਲਚਲ ਹੁੰਦੀ ਆ, ਕੋਈ ਵੱਡੇ ਤੋਂ ਵੱਡਾ ਲੀਡਰ ਛੱਡ ਕੇ ਆਉਂਦਾ ਹੈ, ਤੇ ਉਹਦੀ ਫਸਟ ਪ੍ਰੈਫਰੈਂਸ ਕੀ ਹੈ ਇਸ ਵੇਲੇ? ਬੀਜੇਪੀ। ਅੱਜ ਰਵੀਕਰਨ ਸਿੰਘ ਕਾਹਲੋਂ ਜੁਆਇਨ ਕੀਤੇ ਨੇ, ਮਾਝੇ ਤੋਂ ਨੇ, ਔਰ ਕਹਿੰਦੇ ਸੀ ਪੇਂਡੂ ਵੋਟ ਨਹੀਂ ਪੈ ਰਹੀ। ਉਹਨਾਂ ਨੇ ਵੀ ਇਹ ਚੋਇਸ ਕੀ ਸੀ ਉਹਨਾਂ ਦੀ ਕਿ ਮੈਂ ਬੀਜੇਪੀ 'ਚ ਜਾਊਂਗਾ, ਮੈਂ ਆਮ ਆਦਮੀ ਪਾਰਟੀ 'ਚ ਨਹੀਂ ਜਾਊਂਗਾ, ਜਿਹਨੂੰ ਕਿ ਆਮ ਆਦਮੀ ਪਾਰਟੀ 'ਚ ਬਹੁਤ ਸਪੇਸ ਸੀਗੀ। ਤਾਂ ਇਹਦਾ ਮਤਲਬ ਬੜਾ ਕਲੀਅਰ ਹੈ, ਪੰਜਾਬ ਦੇ ਲੋਕ ਸਮਝਦੇ ਪਏ ਨੇ, ਪਿੰਡਾਂ ਦੇ ਅੰਦਰ ਲੋਕ ਵੋਟ ਪਾ ਰਹੇ ਨੇ, ਸਾਇਲੈਂਟਲੀ ਪਾ ਰਹੇ ਨੇ। ਉਹਨਾਂ ਨੂੰ ਪਤਾ ਹੈ ਯਾਰ ਸਾਨੂੰ ਕਿਸਾਨ ਨਿਧੀ 'ਚ ਪੈਸਾ ਆਇਆ, ਸਾਨੂੰ ਕਿਸਾਨਾਂ ਨੂੰ ਇੰਸ਼ੋਰੈਂਸ ਸਾਨੂੰ ਪਹਿਲੀ ਵਾਰ ਮਿਲੀ ਆ, ਆਯੁਸ਼ਮਾਨ ਦੇ ਤਹਿਤ ਸਾਡੀ ਇਲਾਜ ਮੁਫਤ 'ਚ ਹੋ ਰਿਹਾ ਹੈ, ਕੋਠਿਆਂ ਦੀਆਂ ਛੱਤਾਂ ਪਾਉਣ ਨੂੰ ਸਰਕਾਰ ਨੇ ਪੈਸੇ ਦਿੱਤੇ ਨੇ, ਮੋਦੀ ਜੀ ਨੇ ਉਹਨਾਂ ਭੈਣਾਂ ਭਰਾਵਾਂ ਵਾਸਤੇ ਸ਼ੌਚਾਲਿਆ ਬਣਾ ਕੇ ਦਿੱਤੇ, ਟਾਇਲਟ ਬਣਾ ਕੇ ਦਿੱਤੇ ਜਿਨ੍ਹਾਂ ਨੇ ਕਦੀ ਸੋਚਿਆ ਨਹੀਂ ਸੀਗਾ। ਗੈਸ ਸਿਲੰਡਰ ਮਾਵਾਂ ਤਾਈਂ ਭੇਜਣਾ ਹੋਵੇ ਤੇ ਉਹਨਾਂ ਨੇ ਭੇਜਿਆ ਹੈ, ਪੈਨਸ਼ਨ ਲਾਉਣੀ ਹੋਵੇ ਤੇ ਉਹਨਾਂ ਨੇ ਲਾਈ ਹੈ। ਸੋ ਸਿੱਧੇ ਤਰੀਕੇ ਨਾਲ ਜੋ ਬੈਨੀਫਿਸ਼ਰੀ ਨੇ ਉਹ ਬੈਨੀਫਿਸ਼ਰੀ ਸਮਝਦੇ ਪਏ ਕਿ ਅਸੀਂ ਮੋਦੀ ਦਾ ਸਾਥ ਦਿਆਂਗੇ। ਇਹੀ ਕਾਰਨ ਆ ਕਿ ਜਦੋਂ ਕੋਈ ਸਰਵੇ ਕਰਾ ਕੇ ਆਉਂਦਾ ਹੈ ਨਾ, ਤੇ ਉਹਦੀ ਫਸਟ ਚੋਇਸ ਬੀਜੇਪੀ ਬਣ ਜਾਂਦੀ ਆ।
ਸਿਰਸਾ ਸਰ, ਜਿਵੇਂ ਤੁਸੀਂ ਕਿਹਾ ਕਿ ਸਭ ਤੋਂ ਜ਼ਿਆਦਾ ਜਿੱਤੇ ਕੈਂਡੀਡੇਟ ਸਾਡੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਨੇ ਵੀ ਇੱਕ ਕੋਸ਼ਿਸ਼ ਕੀਤੀ ਕਿ ਜਿੱਤੇ ਹੋਏ ਜਿਹੜੇ ਮੰਤਰੀ ਨੇ ਉਹਨਾਂ ਨੂੰ ਖੜਾਇਆ ਜਾਵੇ ਚੋਣਾਂ ਦੇ ਵਿੱਚ। ਉਹਨਾਂ ਦੀ ਇਹ ਸਟ੍ਰੈਟਜੀ ਤੁਹਾਨੂੰ ਨਹੀਂ ਲੱਗਦੀ ਕਿ ਕਿਤੇ ਨਾ ਕਿਤੇ ਇੱਕ ਯੂਐਸਪੀ ਸਾਬਿਤ ਹੋ ਸਕਦੀ ਆਮ ਆਦਮੀ ਪਾਰਟੀ ਦੇ ਲਈ?
ਦੇਖੋ, ਹਰ ਕੈਂਡੀਡੇਟ, ਹਰ ਪਾਰਟੀ ਆਪਣੀ ਇੱਕ ਨਵੀਂ ਸਟ੍ਰੈਟਜੀ ਘੜਦੀ ਹੈ, ਕੋਈ ਮਾੜੀ ਗੱਲ ਨਹੀਂ ਉਹਨਾਂ ਨੇ ਘਟੀ ਹੈ, ਪਰ ਸਾਨੂੰ ਇਹ ਜ਼ਰੂਰ ਸਵਾਲ ਪੁੱਛਣ ਦਾ ਬਣਦਾ ਹੈ। ਇਹਦਾ ਮਤਲਬ ਹੋ ਗਿਆ ਕਿ ਇਹ ਸੱਤ ਤੇਰਾਂ ਜਿਹੜੇ ਕੈਂਡੀਡੇਟ ਇਲੈਕਸ਼ਨ ਲੜਦੇ ਪਏ ਨੇ, ਤੁਸੀਂ ਮੰਨ ਕੇ ਚੱਲਦੇ ਪਏ ਜੀ ਇਹਨਾਂ ਤੇਰਾਂ ਦੇ ਇਲਾਵਾ ਤੁਹਾਡੇ ਕੋਲ ਕੋਈ ਕੈਂਡੀਡੇਟ ਨਹੀਂ ਹੈਗਾ। ਇਹ ਤੁਸੀਂ ਮੰਨ ਕੇ ਚੱਲਦੇ ਪਏ ਜੀ ਵੀ ਇਹ ਮੰਤਰੀ ਨੇ ਇਹੀ ਬਣ ਸਕਦੇ ਨੇ, ਦੂਜਾ ਕੋਈ ਨਹੀਂ ਬਣ ਸਕਦਾ। ਜਿਹੜਾ ਤੁਸੀਂ ਸਾਡੀ ਆਮ ਆਦਮੀ ਆ, ਉਹ ਆਮ ਆਦਮੀ ਕਿੱਥੇ ਆ? ਔਰ Bhagwant Mann ਜੀ, ਮੈਂ ਤੁਹਾਨੂੰ ਜ਼ਰੂਰ ਪੁੱਛਣ ਬੇਨਤੀ ਕਰ ਪੁੱਛਣ ਦੀ ਤਾਂ ਮੇਰੀ ਕੋਈ ਹੈਸੀਅਤ ਨਹੀਂ, ਉਹ ਮੁੱਖ ਮੰਤਰੀ ਨੇ, ਮੈਂ ਬਹੁਤ ਛੋਟਾ ਉਹਨਾਂ ਦੇ ਮੁਕਾਬਲੇ, ਪਰ ਮੈਂ ਜ਼ਰੂਰ ਉਹਨਾਂ ਨੂੰ ਕਹਿਣਾ ਚਾਹੁੰਦਾ ਤੁਸੀਂ ਪੰਜਾਬ ਨੂੰ ਇੰਨਾ ਬੇਇੱਜ਼ਤ ਕਰਾ ਰਹੇ ਜੇ। ਪੰਜਾਬ ਦੇ ਚੋਣ ਵਾਸਤੇ ਜਿਹੜੇ ਸਟਾਰ ਪ੍ਰਚਾਰਕ ਆ, ਉਹਦੇ ਤੇ ਵੀ ਭਗਵੰਤ ਮਾਨ ਦਾ ਤੀਜਾ ਨੰਬਰ ਆ। ਉਹ ਬਾਨਵੇਂ ਐਮਐਲਏ ਨਾਲ ਜਿੱਤ ਕੇ ਆਏ ਮੁੱਖ ਮੰਤਰੀ ਨੂੰ ਤੀਜੇ ਨੰਬਰ ਤੇ, ਉਹਨਾਂ ਤੋਂ ਉੱਤੇ ਕੌਣ ਆ? ਸੁਨੀਤਾ ਕੇਜਰੀਵਾਲ ਜੀ। ਦੱਸੋ ਸੁਨੀਤਾ ਕੇਜਰੀਵਾਲ ਜੀ ਦੀ ਕੀ ਦੇਣ ਆ ਸਵਾਏ ਸਵਾਤੀ ਮਾਲੀਵਾਲ ਨੂੰ ਕਟਾਉਣ ਦੇ?
ਕੋਈ ਦੇਣ ਹੈ? ਫਿਰ ਇਹੋ ਜਿਹੇ ਵੇਲੇ ਤੁਸੀਂ ਪੰਜਾਬ ਨੂੰ ਬੇਇੱਜ਼ਤ ਕਰਾ ਰਹੇ, ਚੰਗੀ ਗੱਲ ਨਹੀਂ। ਧੰਨਵਾਦ।
ਲੇਕਿਨ ਜਿਸ ਵਕਤ ਇੱਕ ਗੱਲ, ਇੱਕ ਚੀਜ਼ ਜੋ ਕਿਉਂਕਿ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ ਕਿ ਜਿਹੜੀ ਰੂਰਲ ਪੋਲਿਟਿਕਸ ਹੈ ਔਰ ਅਰਬਨ ਪੋਲਿਟਿਕਸ ਹੈ, ਰੂਰਲ ਦੇ ਵਿੱਚ ਕਹਿੰਦੇ ਅਕਾਲੀ ਦਲ ਜ਼ਿਆਦਾ ਸਥਿਤ ਹੈ ਔਰ ਅਰਬਨ ਦੇ ਵਿੱਚ ਭਾਜਪਾ, ਲੇਕਿਨ ਇੱਥੇ ਤੁਹਾਨੂੰ ਹੁਣ ਨਜ਼ਰ ਆ ਰਿਹਾ ਕੁਝ ਫੇਰ ਬਦਲ ਹੋਏ?
ਅਰਬਨ ਔਰ ਰੂਰਲ ਦੋਵਾਂ 'ਚ ਹੀ ਹੁਣ ਬੀਜੇਪੀ ਹੋਊਗੀ। ਵੋਟਰ ਹਰ ਬੀਜੇਪੀ ਨੂੰ ਪਾਏਗਾ। ਸਾਡੀਆਂ ਮਾਵਾਂ ਭੈਣਾਂ ਬੀਜੇਪੀ ਨੂੰ ਪਾਉਣਗੀਆਂ, ਨੌਜਵਾਨ ਬੀਜੇਪੀ ਨੂੰ ਪਾਉਣਗੇ, ਬਜ਼ੁਰਗ ਬੀਜੇਪੀ ਨੂੰ ਪਾਉਣਗੇ, ਪੈਨਸ਼ਨ ਲੈਣ ਵਾਲੇ ਬੀਜੇਪੀ ਨੂੰ ਪਾਉਣਗੇ, ਕਿਸਾਨ ਬੀਜੇਪੀ ਨੂੰ ਪਾਉਣਗੇ, ਕਿਸਾਨ ਨਿਧੀ ਲੈਣ ਵਾਲੇ ਬੀਜੇਪੀ ਨੂੰ ਪਾਉਣਗੇ, ਕਿਸਾਨਾਂ ਦੀ ਇੰਸ਼ੋਰੈਂਸ ਲੈਣ ਵਾਲੇ ਬੀਜੇਪੀ ਨੂੰ ਪਾਉਣਗੇ।
ਪਰ ਕਿਸਾਨ ਤੁਹਾਡਾ ਵਿਰੋਧ ਕਰ ਰਹੇ ਨੇ ਪੰਜਾਬ ਦੇ ਵਿੱਚ।
ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਪਏ, ਸਾਡੀ ਉਹ ਵੀ ਗੱਲ ਮੰਨਣਗੇ। ਵਿਰੋਧ ਵੀ ਆਪਣੇ ਹੀ ਕਰਦੇ ਆ, ਕੋਈ ਪਰਾਏ ਥੋੜ੍ਹਾ ਵਿਰੋਧ ਕਰਦੇ ਆ। ਤੁਹਾਡਾ ਵਿਰੋਧ ਵੀ ਤੁਹਾਡੇ ਘਰ ਦੇ ਹੀ ਕਰਨਗੇ। ਮੈਂ ਕਿੱਥੋਂ ਕਰਨਾ, ਮੈਂ ਤਾਂ ਤੁਹਾਨੂੰ ਜਾਣਦਾ ਵੀ ਨਹੀਂ ਸੀਗਾ। ਕੋਈ ਨਹੀਂ, ਸਾਡੇ ਆਪਣੇ ਨੇ, ਸਾਡਾ ਹੀ ਵਿਰੋਧ ਕਰਨਗੇ, ਅਸੀਂ ਹੱਥ ਜਾ ਕੇ ਜੋੜਾਂਗੇ, ਸਾਡੀ ਗੱਲ ਮੰਨ ਲੈਣਗੇ।
ਬਿਲਕੁਲ, ਦੇਖੋ ਅਸੀਂ ਮਨਜਿੰਦਰ ਸਿਰਸਾ ਦੇ ਨਾਲ ਗੱਲਬਾਤ ਕਰ ਰਹੇ ਸੀ, ਕਹਿੰਦੇ ਕਿ ਵਿਰੋਧ ਵੀ ਆਪਣੇ ਹੀ ਕਰਦੇ ਹੁੰਦੇ ਨੇ ਔਰ ਭਾਜਪਾ ਦਾ ਵਿਰੋਧ ਕਹਿੰਦੇ ਜਿਹੜੇ ਕਿਸਾਨ ਨੇ ਉਹ ਇਸ ਕਰਕੇ ਕਰ ਰਹੇ ਨੇ ਕਿਉਂਕਿ ਉਹ ਆਪਣੇ ਨੇ। ਕਹਿੰਦੇ ਹੱਥ ਜੋੜ ਕੇ ਜਾਵਾਂਗੇ, ਹੱਥ ਜੋੜ ਕੇ ਉਹਨਾਂ ਦੇ ਮੂਹਰੇ ਬੇਨਤੀ ਕਰਾਂਗੇ ਕਿ ਭਾਈ ਤੁਸੀਂ ਸਾਡੇ ਆਪਣੇ ਹੋ, ਅਸੀਂ ਤੁਹਾਡੇ ਲਈ ਖੜੇ ਹਾਂ। ਕਹਿੰਦੇ ਜਿਹੜੇ ਕਿਸਾਨ ਚਾਹੂਗੇ ਕਿ ਉਹਨਾਂ ਦੇ ਲਈ ਕਿਸਾਨ ਨਿਧੀ ਯੋਜਨਾ ਕੰਮ ਕਰੇ ਜਾਂ ਉਹਨਾਂ ਦੇ ਲਈ ਹੋਰ ਜਿਹੜੀਆਂ ਭਾਜਪਾ ਦੀਆਂ ਨੀਤੀਆਂ ਨੇ ਉਹ ਕੰਮ ਕਰਨ, ਤੇ ਫਿਰ ਕਹਿੰਦੇ ਉਹ ਕਿਸਾਨ ਜਿਹੜੇ ਨੇ ਉਹ ਭਾਜਪਾ ਨੂੰ ਹੀ ਵੋਟ ਪਾਣਗੇ। ਇਸੇ ਤਰੀਕੇ ਦੇ ਨਾਲ ਜੇਕਰ ਗੱਲ ਕਰੀਏ, ਅਕਾਲੀ ਦਲ ਛੱਡ ਕੇ ਆਏ ਹੁਣੇ ਕਾਹਲੋਂ ਪਰਿਵਾਰ ਤੋਂ ਵਿੱਚੋਂ ਜਿਹੜੇ ਨੇ ਉਹ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਇੱਕ ਵੱਡਾ ਫੇਰ ਬਦਲ ਜ਼ਰੂਰ ਦੇਖਣ ਨੂੰ ਮਿਲਿਆ, ਲੇਕਿਨ ਦੇਖਣਾ ਹੋਏਗਾ ਹੁਣ ਇਹ ਫੇਰ ਬਦਲ ਦਾ ਕਿੰਨਾ ਕੁ ਜਿਹੜਾ ਹੈ ਉਹ ਅਸਰ ਭਾਜਪਾ ਦੇ ਵਿੱਚ ਹੁੰਦਾ ਹੈ। ਲੇਕਿਨ ਇੱਕ ਚੀਜ਼ ਹਮੇਸ਼ਾ ਸੱਤਾ ਦੇ ਵਿੱਚ ਨਜ਼ਰ ਆਈ ਹੈ, ਉਹ ਇਹ ਨਜ਼ਰ ਆਈ ਹੈ ਕਿ ਜਿਸ ਵਕਤ ਵੀ ਚੀਜ਼ਾਂ ਹੁੰਦੀਆਂ ਨੇ, ਸਾਹਮਣਾ ਹੁੰਦਾ ਹੈ ਚੀਜ਼ਾਂ ਦਾ, ਉੱਥੇ ਜਿਹੜਾ ਰੂਰਲ ਔਰ ਅਰਬਨ ਜਿਸ ਵਕਤ ਗੱਲ ਕੀਤੀ ਜਾਂਦੀ ਹੈ, ਇੱਕ ਕਹਿੰਦੇ ਆਪਾਂ ਪੇਂਡੂ ਵੋਟ, ਇੱਕ ਕਹਿੰਦੇ ਆਪਾਂ ਸ਼ਹਿਰੀ ਵੋਟ। ਸ਼ਹਿਰੀ ਵੋਟ ਅਕਸਰ ਭਾਜਪਾ ਦੇ ਖੇਤੇ ਦੇ ਵਿੱਚ ਜਾਂਦੀ ਹੈ, ਲੇਕਿਨ ਪੇਂਡੂ ਵੋਟ ਕਿਤੇ ਨਾ ਕਿਤੇ ਘਟ ਜਾਂਦੀ ਹੈ। ਹੁਣ ਕਹਿੰਦੇ ਕਿ ਭਾਜਪਾ ਉਹਦੇ ਵਿੱਚ ਵੀ ਸ਼ਾਮਲ ਹੋ ਰਿਹਾ ਔਰ ਭਾਜਪਾ ਦੀ ਵੋਟ ਰੂਰਲ ਅਰਬਨ ਦੋਵੇਂ ਰਹੇਗੀ। ਲੇਕਿਨ ਹੁਣ ਜਿਹੜੀ ਓਵਰਆਲ ਸਥਿਤੀ ਪੰਜਾਬ ਦੀ ਹੈ ਉਹਦੇ ਵਿੱਚ ਦੇਖਣਾ ਇਹ ਹੋਏਗਾ ਕਿ ਕੀ ਕੀ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਨਾਮਜ਼ਦਗੀਆਂ ਜਿਹੜੀਆਂ ਨੇ ਉਹ ਦਾਇਰ ਕੀਤੀਆਂ ਜਾ ਚੁੱਕੀਆਂ ਨੇ। ਨਾਮਜ਼ਦਗੀਆਂ ਦੇ ਜਿਹੜੇ ਦਾਇਰ ਕਰਨ ਦਾ ਸਮਾਂ ਸੀ ਉਹ ਖਤਮ ਹੋ ਚੁੱਕਾ ਹੈ। ਹੁਣ ਜਿਹੜੀਆਂ ਨੇ ਜੇਕਰ ਕਿਸੇ ਨੇ ਆਪਣਾ ਨਾਮ ਵਾਪਸ ਲੈਣਾ ਉਹ ਨਾਮ ਵਾਪਸ ਲੈ ਸਕਦੇ ਨੇ, ਲੇਕਿਨ ਹੁਣ ਨਵੀਆਂ ਨਾਮਜ਼ਦਗੀਆਂ ਜਿਹੜੀਆਂ ਨੇ ਨਹੀਂ ਭਰੀਆਂ ਜਾ ਸਕਦੀਆਂ। ਲੇਕਿਨ ਉੱਥੇ ਹੀ ਜੇਕਰ ਅਸੀਂ ਪੂਰੀ ਪੰਜਾਬ ਦੀ ਇਸ ਵਕਤ ਪੋਲਿਟਿਕਸ ਦੇ ਵਿੱਚ ਦੇਖਦੇ ਹਾਂ, ਪੋਲਿਟਿਕਸ ਦੇ ਵਿੱਚ ਹੁੰਦੇ ਹੋਏ ਫੇਰ ਬਦਲਾਅ ਨੂੰ ਦੇਖਦੇ ਹਾਂ, ਉੱਥੇ ਇਹ ਹੈ ਕਿ ਹਾਲੇ ਵੀ ਪਾਰਟੀਆਂ ਛੱਡ ਕੇ ਜਾਣਾ, ਪਾਰਟੀ ਜੁਆਇਨ ਕਰਨਾ, ਇਹ ਲਗਾਤਾਰ ਸਿਲਸਿਲਾ ਜਾਰੀ ਹੈ। ਕੋਈ ਆਮ ਆਦਮੀ ਪਾਰਟੀ ਛੱਡ ਕੇ ਜਾ ਰਿਹਾ ਹੈ, ਕੋਈ ਕਾਂਗਰਸ ਛੱਡ ਕੇ ਜਾ ਰਿਹਾ, ਕੋਈ ਭਾਜਪਾ ਛੱਡ ਕੇ ਜਾ ਰਿਹਾ ਤੇ ਕੋਈ ਅਕਾਲੀ ਦਲ ਛੱਡ ਕੇ ਜਾ ਰਿਹਾ। ਲੇਕਿਨ ਹੁਣ ਕਿਹੜੀ ਪਾਰਟੀ ਬਾਅਦ ਦੇ ਵਿੱਚ ਸੁਰਜੀਤ ਹੁੰਦੀ ਹੈ ਇਹ ਦੇਖਣਾ ਹੋਏਗਾ ਔਰ ਕਿੰਨਾ ਦੇ ਉੱਤੇ ਲੋਕ ਆਪਣੀ ਦਾਅਵੇਦਾਰੀ ਦਿੰਦੇ ਨੇ ਇਹ ਦੇਖਣਾ ਜ਼ਰੂਰੀ ਹੋਏਗਾ, ਕਿਉਂਕਿ ਇਸ ਵਕਤ ਪੰਜਾਬ ਦੀ ਸਿਆਸਤ ਦੇ ਵਿੱਚ ਸਭ ਦੀ ਨਜ਼ਰ ਹੈ, ਕਿਉਂਕਿ ਚਾਰ ਸੌ ਤੋਂ ਪਾਰ ਦਾ ਨਾਰਾ ਜਿਹੜਾ ਹੈ ਉਹ ਭਾਜਪਾ ਨੇ ਦਿੱਤਾ ਸੀ। ਹੁਣ ਦੇਖਣਾ ਇਹ ਹੋਏਗਾ ਕਿ ਉਹ ਚਾਰ ਸੌ ਤੋਂ ਪਾਰ ਦਾ ਨਾਰਾ ਸਫਲ ਹੁੰਦਾ ਹੈ ਕਿ ਨਹੀਂ ਹੁੰਦਾ, ਕਿਉਂਕਿ ਜੇਕਰ ਉਹ ਚਾਰ ਸੌ ਤੋਂ ਪਾਰ ਦਾ ਨਾਰਾ ਸਫਲ ਕਰਵਾਉਣਾ ਹੈ ਤੇ ਕਾਂਗਰਸ ਦੇ ਲਈ ਵੀ ਔਰ ਜੇਕਰ ਇੱਥੋਂ ਪੰਜਾਬ ਦੇ ਵਿੱਚੋਂ ਗੱਲ ਕੀਤੀ ਜਾਏ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਇੱਕ ਪਾਸੇ, ਭਾਜਪਾ ਨੂੰ ਪੁਰਜ਼ੋਰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ ਕਿ ਉਹ ਚਾਰ ਸੌ ਤੋਂ ਪਾਰ ਦਾ ਨਾਰਾ ਕਰਵਾਇਆ ਜਾਏ, ਕਿਉਂਕਿ ਚਾਰ ਸੌ ਤੋਂ ਪਾਰ ਦੇ ਨਾਰੇ ਦੇ ਵਿੱਚ ਪੰਜਾਬ ਇੱਕ ਅਹਿਮ ਰੋਲ ਪਲੇ ਕਰ ਸਕਦਾ ਹੈ। ਲੇਕਿਨ ਉੱਥੇ ਹੀ ਦੇਖਣਾ ਹੋਏਗਾ ਕਿ ਕਿੰਨਾ ਕੁ ਫੇਰ ਬਦਲ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ। ਲੇਕਿਨ ਇਸ ਵਕਤ ਸਰਗਰਮੀਆਂ ਬਹੁਤ ਤੇਜ਼ ਹੋ ਚੁੱਕੀਆਂ ਨੇ। ਰਾਣਾ ਕੇਪੀ ਸਿੰਘ ਦੇ ਨਾਲ ਹੁਣੇ ਗੱਲ ਕੀਤੀ ਸੀ, ਉਹਨਾਂ ਦਾ ਕੁਝ ਹੋਰ ਕਹਿਣਾ ਹੈ। ਇੱਥੇ ਭਾਜਪਾ ਦੇ ਆਫਿਸ ਦੇ ਵਿੱਚ ਜਿਸ ਵਕਤ ਆਉਂਦੇ ਹਾਂ, ਇੱਥੇ ਇਹਨਾਂ ਦੇ ਦ੍ਰਿਸ਼, ਇਹਨਾਂ ਦੀ ਸੋਚ ਸਮਝ ਕੁਝ ਹੋਰ ਕਹਿੰਦੀ ਹੈ, ਲੇਕਿਨ ਲੋਕਾਂ ਦੀ ਕਚਹਿਰੀ ਦੇ ਵਿੱਚ ਇਸ ਵਕਤ ਚੋਣਾਂ ਦਾ ਮੈਦਾਨ ਹੈ। ਲੋਕਾਂ ਦੀ ਕਚਹਿਰੀ ਦੇ ਵਿੱਚ ਇਸ ਵਕਤ ਚੋਣਾਂ ਦਾ ਮੁੱਦਾ ਹੈ। ਲੋਕ ਕਿਸ ਤਰੀਕੇ ਦੇ ਨਾਲ ਚੁਣਦੇ ਨੇ ਔਰ ਕਿਹਨੂੰ ਆਪਣਾ ਉਮੀਦਵਾਰ ਬਣਾਉਂਦੇ ਨੇ, ਇਹ ਦੇਖਣਾ ਹੋਏਗਾ। ਇਹ ਲੋਕ ਤੈਅ ਕਰਨਗੇ ਔਰ ਲੋਕ ਇੱਕ ਜੂਨ ਨੂੰ ਕਿਹਨੂੰ ਵੋਟ ਪਾ ਕੇ ਆਉਂਦੇ ਨੇ ਔਰ ਕਿੰਨਾ ਮੁੱਦਿਆਂ ਤੇ ਪਾ ਕੇ ਆਉਂਦੇ ਨੇ, ਇਹ ਚਾਰ ਜੂਨ ਨੂੰ ਜਿਸ ਵਕਤ ਨਤੀਜਾ ਐਲਾਨਿਆ ਜਾਏਗਾ ਉਸ ਵੇਲੇ ਪਤਾ ਲੱਗੇਗਾ। ਲੇਕਿਨ ਇਸ ਤਰੀਕੇ ਦੇ ਨਾਲ ਹੁਣ ਅੱਜ ਇੱਕ ਪਾਸੇ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਪਹੁੰਚ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਜਿਹੜੇ ਕਾਂਗਰਸ ਦੇ ਸਟਾਰ ਪ੍ਰਚਾਰਕ ਨੇ ਉਹ ਵੀ ਪਹੁੰਚਣਗੇ, ਭਾਜਪਾ ਦੇ ਸਟਾਰ ਪ੍ਰਚਾਰਕ ਜਿਹੜੇ ਨੇ ਉਹ ਵੀ ਕੁਝ ਹੀ ਦਿਨਾਂ ਦੇ ਵਿੱਚ ਜਿਹੜੇ ਨੇ ਪੰਜਾਬ ਪਹੁੰਚਣਗੇ। ਉਸ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਦੇ ਵਿੱਚ ਚੀਜ਼ਾਂ ਫੇਰਬਦਲ ਹੁੰਦੀਆਂ ਹੋਈਆਂ ਜ਼ਰੂਰ ਦਿਖਣਗੀਆਂ, ਲੇਕਿਨ ਜੋ ਵੀ ਹੋਏਗਾ ਹਰ ਚੀਜ਼ ਤੁਹਾਨੂੰ ਅਸੀਂ ਆਪਣੇ T V channel global Punjab T V ਤੇ ਦਿਖਾਉਂਦੇ ਰਵਾਂਗੇ। ਲੇਕਿਨ ਇਸ ਵਕਤ ਪੰਜਾਬ ਦੀ ਸਿਆਸਤ, ਭਾਰਤ ਦੀ ਸਿਆਸਤ ਭਖ ਚੁੱਕੀ ਹੈ। ਨਤੀਜਾ ਚਾਰ ਜੂਨ ਨੂੰ ਹੋਏਗਾ, ਉਹ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab T V.